canada ਦਾ Processing Time ਨੂੰ ਲੈ ਕੇ ਬਹੁਤ ਵੱਡਾ ਅਪਡੇਟ ਹੈ, ਕਲੈਰਿਟੀ ਹੈ ਮੈਂ ਕਹੂੰਗਾ, ਕਿਉਂਕਿ ਬਹੁਤ ਸਾਰੇ ਵਿਦਿਆਰਥੀ ਨੇ ਜਿਨ੍ਹਾਂ ਨੇ september 'ਚ ਵੀ ਅਪਲਾਈ ਕੀਤਾ ਸੀ, ਪੁਰਾਣੀਆਂ Files ਦੇ ਰਿਜ਼ਲਟਸ ਵੀ ਹਜੇ ਤੱਕ ਪੈਂਡਿੰਗ ਨੇ। ਹੁਣ Processing Time 90 ਦਿਨ ਦਾ ਹੈ, 94 ਦਿਨ ਦਾ ਹੈ, ਕਿੰਨੇ ਦਿਨ ਦਾ ਹੈ, ਪੂਰੀ ਕਲੈਰਿਟੀ ਸਾਨੂੰ ਸਾਡੇ ਅੱਜ ਦੇ ਐਕਸਪਰਟ ਦੇਣਗੇ। ਸੋ ਬਹੁਤ ਸਵਾਗਤ ਹੈ ਜੀ, ਮੈਂ ਚਾਹੂੰਗਾ ਪੂਰੀ ਕਲੈਰਿਟੀ ਸਾਂਝੀ ਕਰੋ।
ਕਿ canada ਦਾ Processing Time ਕਿੰਨਾ ਚੱਲ ਰਿਹਾ। ਸੋ ਬਹੁਤ ਜ਼ਿਆਦਾ ਲੋਕਾਂ ਨੇ ਅਪਲਾਈ ਕੀਤਾ ਹੋਇਆ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਨਿਊ ਇਅਰ ਕ੍ਰਿਸਮਸ ਹੈ। ਲੋਕੀ Files ਅਪਲਾਈ ਪਹਿਲਾਂ ਤੋਂ ਹੀ ਕਰ ਰੱਖੇ ਨੇ, ਜਿੱਦਾਂ ਤੁਸੀਂ ਲਗਾ ਲਓ october ਤੋਂ ਵੀ Files ਅਪਲਾਈ ਨੇ, november ਤੋਂ ਵੀ ਅਪਲਾਈ ਨੇ, ਲੇਕਿਨ ਟਿਲ ਉਹਨਾਂ ਨੂੰ ਹਲੇ ਤੱਕ ਵੀ ਰਿਜ਼ਲਟ ਨਹੀਂ ਮਿਲਿਆ। ਈਵਨ september ਵਾਲੀਆਂ ਵੀ ਕੁਝ ਪ੍ਰੋਫਾਈਲਸ ਨੇ ਜਿਨ੍ਹਾਂ ਨੂੰ ਹਲੇ ਤੱਕ ਰਿਜ਼ਲਟ ਨਹੀਂ ਮਿਲਿਆ। ਸੋ ਉਹਨਾਂ ਦਾ ਕੁਐਸਚਨ ਹੈ ਜਾਂ ਕਾਲ ਵੀ ਆਉਂਦੀ ਰਹਿੰਦੀ, ਲੋਕੀ ਕਮੈਂਟਸ 'ਚ ਵੀ ਪੁੱਛਦੇ ਆ ਕਿ ਮੈਮ, canada ਦਾ Processing Time ਕਿੰਨਾ ਚੱਲਦਾ ਪਿਆ। ਸੋ ਅਗਰ ਮੈਂ ਲੇਟੈਸਟ VFS ਦੇ ਅਕੋਰਡਿੰਗ ਦੱਸਾਂ ਤੁਹਾਨੂੰ processing time, that is 94 days। So 94 days ਲੱਗ ਰਹੇ ਨੇ ਰਿਜ਼ਲਟ ਦੇ ਲਈ। ਬਾਕੀ ਕਾਮਨ ਟਾਈਮਿੰਗ ਜੋ ਹੈਗੀ ਹੈ ਮੈਕਸਿਮਮ ਰਿਜ਼ਲਟ ਦੇਣ ਦੀ 45 ਡੇਜ਼ ਰਹਿੰਦੀ ਹੈ। ਸੋ ਮੈਕਸਿਮਮ ਪ੍ਰੋਫਾਈਲਸ ਨੂੰ ਜੋ ਰਿਜ਼ਲਟ ਮਿਲਿਆ ਹੋਏਗਾ 45 ਡੇਜ਼ 'ਚ ਮਿਲਿਆ। ਈਵਨ ਸਾਡੇ ਕੋਲ ਵੀ ਬਹੁਤ ਵੀਜ਼ੇ ਵਿਦਇਨ ਅ ਮੰਥ ਵੀ ਆਏ ਨੇ, ਮਤਲਬ 30 ਦਿਨਾਂ ਦੇ ਵਿੱਚ ਵਿੱਚ ਵੀ ਸਾਨੂੰ ਮਿਲਿਆ, ਜਿਨ੍ਹਾਂ ਦੀਆਂ ਪ੍ਰੋਫਾਈਲਸ ਬਹੁਤ ਕਲੀਅਰ ਕੱਟ ਨੇ, ਜਾਂ ਫਿਰ ਅਗਰ ਮੈਂ ਗੱਲ ਕਰਾਂ ਸਪਾਂਸਰ ਹੈ, ਉਹਨਾਂ ਨੂੰ ਬਹੁਤ ਸਹੀ ਤਰੀਕੇ ਨਾਲ ਬਹੁਤ ਸਹੀ ਟਾਈਮ ਤੇ visa ਮਿਲ ਗਿਆ। ਲੇਕਿਨ ਇਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੇ ਲੋਕੀ ਹੋਟਲ ਬੁਕਿੰਗ ਤੇ ਵੀ ਅਪਲਾਈ ਕਰਦੇ ਨੇ, ਕਿਉਂਕਿ ਨਿਊ ਇਅਰ ਕ੍ਰਿਸਮਸ ਦੇਖਣ ਜਾਣਾ ਹੈ। ਸੋ ਰਸ਼, ਡਿਊ ਟੂ ਰਸ਼ ਹੋਣ ਕਰਕੇ ਵੀ ਅੰਬੈਸੀ ਦੇ ਵਿੱਚ ਜੋ ਰਿਜ਼ਲਟ ਮਿਲ ਰਿਹਾ, ਅਕੋਰਡਿੰਗ ਟੂ ਪ੍ਰੈਫਰੈਂਸ ਮਿਲ ਰਿਹਾ। ਜਿਨ੍ਹਾਂ ਦਾ ਟਾਈਮਿੰਗ ਪਹਿਲਾਂ ਹੈ ਜਾਂ ਫਿਰ ਜਿਨ੍ਹਾਂ ਨੂੰ ਰਿਜ਼ਲਟ ਪਹਿਲਾਂ ਦੇਣਾ ਹੈ, ਕਈਆਂ ਦੀ ਡਿਲੀਵਰੀ ਹੈ ਜਾਂ ਫਿਰ ਤੁਸੀਂ ਲਗਾ ਲਓ ਆਪਣੇ ਫੈਮਿਲੀ ਨੂੰ ਲੋਕੀ ਬੁਲਾਉਂਦੇ ਨੇ, ਇਸ ਤੋਂ ਇਲਾਵਾ ਕਿਸੇ ਦੀ ਮੈਰਿਜ ਦਾ ਫੰਕਸ਼ਨ ਹੈ ਜਾਂ ਕਿਸੇ ਦੀ ਸਿਹਤ ਠੀਕ ਨਹੀਂ ਹੈ, ਇਹਨਾਂ ਚੀਜ਼ਾਂ ਨੂੰ ਪ੍ਰੈਫਰੈਂਸ ਪਹਿਲਾਂ ਦੇ ਰਹੀ ਹੈ। ਅਦਰਵਾਈਜ਼ ਹਲੇ ਵੀ november ਚੱਲ ਰਿਹਾ ਹੈ, ਓਬਵੀਅਸ ਹੈ ਕਿ ਉਹਨਾਂ ਨੇ ਤੁਹਾਨੂੰ ਤੁਹਾਡੇ ਟਰੈਵਲ ਪਲਾਨ ਤੋਂ ਪਹਿਲਾਂ ਹੀ ਉਹ visa ਗ੍ਰਾਂਟ ਕਰਨਗੇ। ਸੋ ਇਹਦੇ ਵਿੱਚ ਪਰੇਸ਼ਾਨ ਹੋਣ ਵਾਲੀ ਗੱਲ ਨਹੀਂ ਹੈ, ਕਿਉਂਕਿ ਕਈ ਲੋਕੀ ਬਹੁਤ ਪਰੇਸ਼ਾਨ ਹੋ ਗਏ ਨੇ, 3-3 ਮਹੀਨੇ ਹੋ ਗਏ ਉਹਨਾਂ ਨੂੰ ਰਿਜ਼ਲਟ ਨਹੀਂ ਮਿਲਿਆ। ਸੋ ਕਈ ਕਲਾਇੰਟ ਇਹ ਵੀ ਕਹਿੰਦੇ ਕਿ ਮੈਮ, ਅਸੀਂ ਫਾਈਲ ਵਿਡਰਾਅ ਕਰਵਾ ਲਈ ਆਪਣੇ ਏਜੰਟ ਤੋਂ। ਸੋ ਮੈਂ ਇਹਨਾਂ ਨੂੰ ਇਹੀ ਸੁਜੈਸਟ ਕਰਾਂਗੀ ਕਿ ਅਗਰ 3 ਮਹੀਨੇ ਵੀ ਹੋ ਗਏ ਹੈ, ਤਕਰੀਬਨ 3.5 ਮਹੀਨੇ ਤੱਕ ਤੁਸੀਂ ਵੇਟ ਕਰੋ। canada ਦੀ ਅੰਬੈਸੀ 'ਚ ਰਸ਼ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਵਾਕਈ ਬਹੁਤ ਐਪਲੀਕੇਸ਼ਨਸ ਜਾਂਦੀਆਂ ਨੇ canada VFS ਦੇ ਵਿੱਚ। ਸੋ ਸਾਨੂੰ ਚਾਹੀਦਾ ਕਿ ਅਸੀਂ ਥੋੜ੍ਹਾ ਜਿਹਾ ਵੇਟ ਕਰਕੇ ਰਿਜ਼ਲਟ ਦੀ ਉਡੀਕ ਵਿੱਚ ਬੈਠੇ ਰਹੀਏ। ਐਂਡ ਰਿਜ਼ਲਟ ਦੀ ਅਗਰ ਮੈਂ ਪੋਜ਼ਿਟਿਵਿਟੀ ਦੀ ਗੱਲ ਕਰਾਂ, ਬਹੁਤ ਹੀ ਅੱਛਾ ਰਿਜ਼ਲਟ ਆ ਰਿਹਾ ਹੈ। canada ਇੱਦਾਂ ਨਹੀਂ ਹੈ ਕਿ ਰਿਫਿਊਜ਼ਲ ਬਹੁਤ ਜ਼ਿਆਦਾ ਗ੍ਰਾਂਟ ਕਰਦੀ ਪਈ ਹੈ, ਨਹੀਂ, ਕਿਉਂਕਿ ਇਹੀ ਉਹਨਾਂ ਦਾ ਇੱਕ ਪੀਕ ਸੀਜ਼ਨ ਹੈ। ਉਹਨਾਂ ਨੂੰ ਵੀ ਪਤਾ ਟੂਰਿਸਟ ਆਏਗਾ, ਟੂਰਿਸਟ ਪੈਸਾ ਖਰਚੇਗਾ, ਆਪਣਾ ਸ਼ਾਪਿੰਗ ਕਰੇਗਾ, ਇੰਜੋਏ ਕਰੇਗਾ, ਹੋਟਲਸ ਬੁਕਿੰਗ ਵਧਣਗੀਆਂ। ਸੋ ਉਹਨਾਂ ਲਈ ਵੀ ਇੱਕ ਪੀਕ ਸੀਜ਼ਨ ਹੈ। ਇੱਕ ਜਿੱਦਾਂ ਅਸੀਂ ਕਹਿ ਦਈਦਾ ਕਿ ਸਾਡਾ ਸੀਜ਼ਨ ਹੈ, ਸਾਨੂੰ ਇਸੇ ਸੀਜ਼ਨ 'ਚ ਕਮਾਈ ਹੋਣੀ ਹੈ।
ਸੋ ਇਸੇ ਤਰੀਕੇ ਨਾਲ ਹੀ ਫੋਰਨ ਦਾ ਵੀ ਰਹਿੰਦਾ ਹੈ। ਸੋ ਰਿਜ਼ਲਟ ਪੋਜ਼ਿਟਿਵ ਹੀ ਆਉਣਗੇ ਅਗਰ ਤੁਹਾਡੀ ਪ੍ਰੋਫਾਈਲ ਦੇ ਵਿੱਚ ਸਾਰੇ ਚੈੱਕਲਿਸਟ ਦੇ ਅਕੋਰਡਿੰਗ ਡਾਕੂਮੈਂਟੇਸ਼ਨ ਲੱਗੇ ਨੇ। ਪਰੇਸ਼ਾਨ ਹੋਣ ਵਾਲੀ ਕੋਈ ਗੱਲ ਨਹੀਂ ਹੈ, ਤੁਸੀਂ ਆਪਣੇ ਰਿਜ਼ਲਟ ਦੀ ਵੇਟ ਜ਼ਰੂਰ ਕਰੋ, ਕਿਉਂਕਿ ਇੱਕ ਵਾਰੀ ਤੇ ਤੁਹਾਡੀ ਫਾਈਲ ਐਮਬੈਸੀ 'ਚ ਗਈ ਹੋਈ ਹੈ ਵਿਦ ਆਲ ਡਾਕੂਮੈਂਟਸ। ਸੋ ਆਪਾਂ ਰਿਜ਼ਲਟ ਦਾ ਵੇਟ ਕਰਨ ਤੋਂ ਬਾਅਦ ਹੀ ਕੋਈ ਨੈਕਸਟ ਸਟੈਪ ਤੁਹਾਨੂੰ ਸੁਜੈਸਟ ਕਰਾਂਗੀ।
ਸੋ ਬਹੁਤ ਬਹੁਤ ਧੰਨਵਾਦ ਜੀ, ਮੰਨੇ ਪਰਮੰਨੇ ਐਕਸਪਰਟ ਸਾਡੇ ਨਾਲ ਮੌਜੂਦ ਸੀ, ਬਹੁਤ ਮਹੱਤਵਪੂਰਨ ਜਾਣਕਾਰੀ ਉਹਨਾਂ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈ, ਇਸ ਨੰਬਰ ਤੇ ਗੱਲ ਕਰਕੇ ਕੋਈ ਵੀ ਕਨਫਿਊਜ਼ਨ ਹੈ ਉਹਨੂੰ ਦੂਰ ਕਰੋ, ਕੋਈ ਸਵਾਲ ਹੈ ਉਹ ਪੁੱਛੋ, ਪੂਰੀ ਤਸੱਲੀ ਕਰੋ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। Thank you so much.